ਦੋਸਤੋ ਨਮਸਕਾਰ, ਮੈਂ ਤੁਹਾਡਾ ਆਪਣਾ Santokh Kumar। ਦੋਸਤੋ, ਮੈਂ ਹਰ ਵਾਰ ਇੱਕ ਮਿੰਟ ਜਾਂ ਦੋ ਮਿੰਟ ਦੀ ਵੀਡੀਓ Insurance ਦੀ ਅਵੇਅਰਨੈਸ ਨੂੰ ਲੈ ਕੇ ਬਣਾਉਣਾ, ਪਰ ਦੋਸਤੋ ਜਿਹੜੀ ਘਟਨਾ ਮੈਨੂੰ ਕੱਲ੍ਹ ਦੇਖਣ ਨੂੰ ਮਿਲੀ ਉਹ ਇੱਕ ਪ੍ਰੈਕਟੀਕਲ ਘਟਨਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਦੋਸਤੋ। ਤਾਂ ਮੈਨੂੰ ਉਹ ਗੱਲ ਯਾਦ ਆਉਂਦੀ ਹੈ ਵੀ ਇੱਕ ਟ੍ਰੇਨ ਦੇ ਵਿੱਚ ਜਾਂ ਬੱਸ ਦੇ ਵਿੱਚ ਬਿਨਾਂ ਟਿਕਟ ਤੋਂ ਸਫ਼ਰ ਕਰਨਾ ਇੱਕ ਸਮਾਲ ਕ੍ਰਾਈਮ, ਕਿਉਂਕਿ ਉਹਦੀ ਕੋਈ ਨਾ ਕੋਈ ਪਨਿਸ਼ਮੈਂਟ ਮਿਲ ਜਾਊਗੀ, ਦਸ ਗੁਣਾ ਕਿਰਾਇਆ ਸੀ ਦੇ ਕੇ ਛੁੱਟ ਜਾਵਾਂਗੇ। ਬਟ Insurance ਤੋਂ ਬਿਨਾਂ ਲਾਈਫ ਜੀਣੀ ਇੱਕ ਬਹੁਤ ਬੜਾ ਪਨਿਸ਼ਮੈਂਟ ਹੈਗੀ ਆ ਉਸ ਫੈਮਿਲੀ ਦੇ ਲਈ। ਬੰਦਾ ਜਾਣ ਵਾਲਾ ਚਲੇ ਜਾਂਦਾ, ਬਟ ਜਿਹੜੀ ਫੈਮਿਲੀ ਪਿੱਛੇ ਸਰਵਾਈਵ ਕਰਦੀ ਆ, ਵਾਈਫ ਆ, ਬੱਚੇ ਆ, ਉਹਨਾਂ ਦੇ ਬਹੁਤ ਬੜੀ ਇੱਕ ਪਨਿਸ਼ਮੈਂਟ ਹੈਗੀ ਆ, ਕਿਉਂਕਿ ਉਹਦਾ ਕੋਈ ਵੀ ਜੁਰਮਾਨਾ ਨਹੀਂ ਦੋਸਤੋ। ਉਸ ਵਾਈਫ ਨੂੰ, ਉਹਨਾਂ ਬੱਚਿਆਂ ਨੂੰ ਸਾਰੀ ਜ਼ਿੰਦਗੀ ਕੋਈ ਨਾ ਕੋਈ ਪਨਿਸ਼ਮੈਂਟ, ਕੋਈ ਜੁਰਮਾਨਾ ਛੋਟਾ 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 ਭਰਨਾ ਹੀ ਪੈਂਦਾ ਰਹਿੰਦਾ ਦੋਸਤੋ। ਮੈਨੂੰ ਕੱਲ੍ਹ ਇੱਕ ਮੇਰੇ ਸਰਕਲ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਉਹਨਾਂ ਨੇ ਮੈਨੂੰ ਬੁਲਾਇਆ, ਉਹਨਾਂ ਦੇ ਘਰ ਦੇ ਵਿੱਚ ਕੋਈ ਲੜਾਈ ਸੀਗੀ। ਜਦੋਂ ਮੈਂ ਗਿਆ ਤਾਂ ਮੈਂ ਦੇਖ ਕੇ ਹੈਰਾਨ ਹੋ ਗਿਆ ਦੋਸਤੋ। ਤਿੰਨ ਭਰਾ ਸੀਗੇ, ਛੋਟੇ ਭਰਾ ਦੀ ਡੈਥ ਹੋ ਗਈ ਕਿਸੇ ਵੀ ਕਾਰਨ ਕਰਕੇ। ਦਸ ਮਰਲੇ ਥਾਂ ਆ, ਦਸ ਮਰਲੇ ਥਾਂ ਦੇ ਤਿੰਨ ਹਿੱਸੇ ਪੈਂਦੇ ਸੀਗੇ ਕਿਉਂਕਿ ਤਿੰਨ ਭਰਾ ਆ। ਬਟ ਜਿਹਦੇ ਹਸਬੈਂਡ ਦੀ ਡੈਥ ਹੋਈ ਆ, ਉਹ ਵਾਈਫ ਅੜੀ ਸੀ, ਕਹਿੰਦੀ ਇੱਕ ਹਿੱਸਾ ਮੈਨੂੰ ਅਲੱਗ ਦਿਓ ਕਿਉਂਕਿ ਮੇਰੇ ਬੱਚੇ ਅਜੇ ਛੋਟੇ ਆ, ਬਾਕੀ ਤੁਸੀਂ ਤਾਂ ਕਮਾ ਕੇ ਕਰ ਲੈਣਾ। ਪਰ ਜਿਹੜੇ ਬੜੇ ਭਰਾ ਆ ਉਹ ਆਪਣੀ ਜਗ੍ਹਾ ਠੀਕ ਸੀਗੇ, ਉਹ ਕਹਿੰਦੇ ਵੀ ਅਸੀਂ ਵੀ ਕਮਾਉਣਾ, ਸਾਡੇ ਵੀ ਬੱਚੇ ਆ, ਅਸੀਂ ਹਿੱਸਾ ਜਿੰਨਾ ਬਣਦਾ ਓਨਾ ਦੇਣਾ। ਤਾਂ ਚਲੋ ਮੈਂ ਉਸ ਫੈਮਿਲੀ ਦੇ ਵਿੱਚ ਕੋਈ ਇੰਟਰਨਲ ਇੰਟਰਫੇਸ ਦੇ ਵਿੱਚ ਕੋਈ ਮੈਂ ਕੋਈ ਸਲਾਹ ਨਹੀਂ ਦਿੱਤੀ, ਪਰ ਮੈਨੂੰ ਆਪਣੇ ਆਪ ਦੇ ਵਿੱਚ ਦੇਖ ਕੇ ਬਹੁਤ ਆਇਆ, ਕਿਉਂਕਿ ਦਸ ਮਰਲੇ ਥਾਂ ਜਿਹੜਾ ਇੱਕ ਛੋਟੀ ਗਲੀ ਦੇ ਵਿੱਚ ਸੀਗਾ, ਮੇਰੇ ਖਿਆਲ ਨਾਲ ਪੰਜ ਸੱਠ ਹਜ਼ਾਰ ਦਾ, ਸੌਰੀ ਪੰਜਾਹ ਸੱਠ ਹਜ਼ਾਰ ਨੂੰ ਮਰਲਾ ਹੋਏਗਾ ਦੋਸਤੋ। ਅਗਰ ਉਹ ਫੈਮਿਲੀ ਨੂੰ ਜਿਹੜੀ ਵਾਈਫ ਹੈਗੀ, ਜਿਹੜੀ ਪੈਸਾ ਚੌਥਾ ਹਿੱਸਾ ਕਹਿੰਦੀ ਸੀ ਮੰਗਦੀ ਸੀ, ਉਹਨੂੰ ਦੋ ਮਰਲੇ ਥਾਂ ਆ ਵੀ ਜਾਂਦਾ ਤਾਂ ਕਿੰਨੇ ਦਾ ਹੋਣਾ ਸੀਗਾ? ਅੱਸੀ ਹਜ਼ਾਰ ਜਾਂ ਲੱਖ ਰੁਪਏ ਦਾ। ਪਰ ਬੰਦਾ ਜੀਂਦੇ ਜੀ ਉਸ ਚੀਜ਼ ਨੂੰ ਨਹੀਂ ਸੋਚਦਾ। ਉਹਦੀ ਵਾਈਫ ਦੇਖੋ ਹਸਬੈਂਡ ਦੇ ਜਾਣ ਤੋਂ ਬਾਅਦ ਦੇ ਵਿੱਚ ਆਪਣੇ ਬੱਚਿਆਂ ਦੀ ਜ਼ਿੰਦਗੀ ਜੀਣ ਦੇ ਲਈ ਕਿੰਨੀ ਜਦੋਜਹਿਦ ਕਰ ਰਹੀ ਹੈ ਦੋਸਤੋ। ਤਾਂ ਦੋਸਤੋ ਮੈਨੂੰ ਇਹ ਦਿਮਾਗ ਦੇ ਵਿੱਚ ਬੜਾ ਮੈਸੇਜ ਮਿਲਿਆ ਤੇ ਮੈਂ ਕਿਹਾ ਚਲੋ ਮੈਂ ਸ਼ੇਅਰ ਕਰਾਂ ਆਪਣੇ ਸਾਰੇ ਪਰਸਨ ਦੇ ਨਾਲ ਵੀ ਆਪ ਰਹਿੰਦੇ ਰਹਿੰਦੇ ਜਿੰਦੇ ਜੀ ਆਪਣੀ ਫੈਮਿਲੀ ਦਾ ਰਿਸਕ ਕਵਰ ਜ਼ਰੂਰ ਕਵਰ ਕਰੋ ਦੋਸਤੋ। ਆਪਣੇ ਲਈ ਜ਼ਰੂਰ Insurance ਲਓ, ਭਾਵੇਂ ਪੰਜ ਲੱਖ ਦੀ Insurance ਕਰਾਓ, ਦਸ ਲੱਖ ਦੀ ਕਰਾਓ, ਕਿਉਂਕਿ ਜਦੋਂ ਬੰਦੇ ਦੀ ਡੈਥ ਹੁੰਦੀ ਹੈ ਉਸ ਤੋਂ ਬਾਅਦ ਉਹਦੀ ਵਾਈਫ ਤੇ ਬੱਚਿਆਂ ਦੇ ਲਈ ਰੈਗੂਲਰ ਇਨਕਮ ਕੋਈ ਨਹੀਂ ਦੇ ਸਕਦਾ। ਥੋੜ੍ਹੇ ਟਾਈਮ ਦੇ ਲਈ, ਇੱਕ ਮਹੀਨੇ ਦੋ ਮਹੀਨੇ ਦੇ ਲਈ ਕੋਈ ਰਿਲੇਟਿਵ, ਕੋਈ ਭਰਾ, ਕੋਈ ਸਕਾ ਸੰਬੰਧੀ ਕੋਈ ਹੈਲਪ ਕਰ ਦੂਗਾ ਦੋਸਤੋ, ਪਰ ਵਾਈਫ ਔਰ ਬੱਚਿਆਂ ਦੀ ਰੈਗੂਲਰ ਕੋਈ ਨਹੀਂ, ਕੋਈ ਵੀ ਇਨਕਮ ਨਹੀਂ ਹੈਗੀ, ਕੋਈ ਸਪੋਰਟ ਨਹੀਂ ਕਰੂਗਾ ਦੋਸਤੋ। ਤਾਂ ਦੋਸਤੋ ਆਪਣੇ ਲਈ ਜ਼ਰੂਰ Insurance ਲਓ ਤੇ ਆਪਣੀ ਫੈਮਿਲੀ ਨੂੰ ਜ਼ਰੂਰ ਕਵਰ ਕਰੋ ਦੋਸਤੋ। Thank you, ਧੰਨਵਾਦ, ਬਹੁਤ ਬਹੁਤ ਸ਼ੁਕਰੀਆ।